ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ।
ਆ ਬੱਚੀ ਨੇ ਕਿਸੇ ਪੋਡਕਾਸਟ 'ਚ ਕਿਹਾ ਸੀ ਕਿ ਮੇਰੀ ਵੀਡੀਓ ਅੰਮ੍ਰਿਤਪਾਲ ਤੱਕ ਪਹੁੰਚਦੀ ਕੀਤੀ ਜਾਵੇ ਤੇ ਅੰਮ੍ਰਿਤ ਅੰਮ੍ਰਿਤਪਾਲ ਬਾਬਾ ਜੀ ਕੋਲ ਵੀਡੀਓ ਪਹੁੰਚ ਵੀ ਗਈ ਤੇ ਸੁਣੋ ਉਹਨਾਂ ਦਾ ਜਵਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ, ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਮੈਨੂੰ ਸੁਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ, ਵੀਡੀਓ ਦੇਖੀ YouTube ਤੇ, ਸਿੰਘ ਨੇ ਦਿਖਾਈ ਕਿਸੇ ਨੇ, ਤੇ ਬਹੁਤ ਮਾੜੀ ਗੱਲ ਆ, ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਚਲੋ ਅਸੀਂ ਵੀ ਚਾਹੇ ਇੱਦਾਂ ਦੀ ਇੱਕ ਲੜਾਈ ਲੜੀ ਸੀ, ਲੜਦੇ ਸੀਗੇ, ਤੇ ਚਲੋ ਉਸੇ ਦਾ ਹੀ ਭੁਗਤ ਰਹੇ ਹਾਂ। ਤੇ ਉਸ ਬੱਚੀ ਦਾ ਸੁਨੇਹਾ ਸਾਡੇ ਤੱਕ ਪਹੁੰਚ ਗਿਆ, ਤੇ ਕੋਈ ਨਾ, ਅਸੀਂ ਦੇਖਦੇ ਹਾਂ, ਸਾਰੇ ਪੱਖ ਵੇਖਾਂਗੇ, ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇਊਗਾ। ਪਰ ਜੇ ਬੱਚੀ ਨੇ ਬਿਨਾਂ ਫੇਸ ਕਵਰ ਕੀਤੇ ਇੰਨਾ ਕੁਛ ਮੰਨ ਵੀ ਲਿਆ ਤੇ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ, ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ, ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ, ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ। ਤੇ ਬਹੁਤ ਮਾੜੀ ਗੱਲ ਆ, ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ। ਪੁਲਿਸ ਪਹਿਲੋਂ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ, ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ। ਕੌਣ ਬੇਕਸੂਰ ਆ, ਕਸੂਰਵਾਰ ਆ, ਉਹ ਕੋਰਟ ਦਾ ਗਾਂਹ ਫਰਜ਼ ਬਣ ਜਾਂਦਾ। ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ, ਮਸਲਾ ਚੱਲ ਰਿਹਾ ਵਾ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਇੱਕ ਧੀ ਧਿਆਣੀ ਦੀ ਇੱਜ਼ਤ ਦਾ ਮਸਲਾ ਵਾ, ਪਰਿਵਾਰ ਦਾ ਮਸਲਾ ਵਾ।
ਤੇ ਰੁਕੋ ਇੱਕ ਮਿੰਟ, ਆ ਮੇਰੀ ਗੱਲ ਸੁਣੋ। ਇੱਕ ਨਾ ਹਰ ਇੱਕ ਕਾਂਡ ਕਰਕੇ ਬਾਬਾ ਜੀ ਦੇ ਮਗਰ ਨਾ ਉਹ ਹੋ ਜਾਇਆ ਕਰੋ ਕਿ ਬਾਬਾ ਜੀ ਹੱਲ ਕਰਕੇ ਦੇਣਗੇ, ਬਾਬਾ ਜੀ ਬਾਬਾ ਜੀ ਕੀ ਕਰਨਗੇ? ਠੀਕ ਹੈ, ਕੁਛ ਜ਼ਿੰਮੇਵਾਰੀ ਆਪ ਦੀ ਵੀ ਹੁੰਦੀ ਹੈ। ਜੇ ਆਪਾਂ ਮੰਨਦੇ, ਆਪਾਂ ਇਹ ਨਹੀਂ ਕਹਿੰਦੇ ਕਿ ਵੈਸਟਰਨ ਨਾ ਬਣੋ, ਹਰ ਇੱਕ ਚੀਜ਼ ਕਰੋ, ਪਾਓ ਖਾਓ, ਜੋ ਮਰਜ਼ੀ ਕੁਛ ਕਰੋ, ਮਗਰ ਇੱਜ਼ਤ ਦਾ ਖਿਆਲ ਰੱਖੋ ਕੁਛ, ਠੀਕ ਹੈ। ਲੋਕਾਂ ਨੇ ਤਾਂ ਜਿਹੜੀ ਗੋਪੀ ਤੇ ਸਹੀ ਦੀ ਵੀਡੀਓ ਉਹ ਹੋਈ ਸੀ, ਵਾਇਰਲ ਹੋਈ ਸੀ, ਉਹਨਾਂ ਨੂੰ ਨਹੀਂ ਛੱਡਿਆ। ਤੂੰ ਤਾਂ ਬੀਬਾ ਕੁਆਰੀ ਹੈ ਹਲੇ, ਠੀਕ ਹੈ, ਤੇਰਾ ਕੀ ਬਣੂ? ਹੁਣ ਤੂੰ YouTube ਤੋਂ ਕੁਝ ਵੀ ਡਿਲੀਟ ਕਰ ਦੇ, ਠੀਕ ਹੈ, ਮਗਰ ਜੋ ਚੀਜ਼ ਲੋਕਾਂ ਕੋਲੇ ਪਹੁੰਚ ਗਈ ਉਹ ਨਹੀਂ, ਜਿੰਨਾ ਦੀ ਨਿਗਾਹ ਚੜ ਗਈ ਨਾ, ਹੁਣ ਤਾਂ ਚਾਹੇ ਸਾਰੀ ਦੁਨੀਆ 'ਚ ਕੱਲੇ ਕੱਲੇ ਫੋਨ 'ਚੋਂ ਡਿਲੀਟ ਹੋ ਜੇ, ਮਗਰ ਜਿਹੜੀ ਅੱਖਾਂ 'ਚ ਚੜੀ ਹੈ ਨਾ ਚੀਜ਼, ਉਹ ਕਦੇ ਡਿਲੀਟ ਨਹੀਂ ਹੁੰਦੀ ਹੁੰਦੀ।
ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ, ਜਿੱਦਾਂ ਸਾਰਿਆਂ ਤੇ ਹੁੰਦੇ ਆ। ਪਰਚਾ ਦਰਜ ਇਹੀ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਸੰਬੰਧ ਬਣੇ ਆ, ਚਾਹੇ ਕੁੜੀ ਕਿਵੇਂ ਵੀ ਆ, ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ, ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਜੀਵਨ ਤੋਂ ਜਾਣੂ ਨਹੀਂ ਹੈਗੇ। ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਹ ਉਸ ਮੁੰਡੇ ਨਾਲ ਹੀ ਨੇ। ਮੁੰਡੇ ਦਾ ਡਾਟਾ, ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ ਪੁਲਿਸ ਕੋਲ ਸਭ ਕੁਝ ਹੈ। ਤੇ ਇੱਕ ਜੋ ਇੰਦਰ ਆ ਮੁੰਡਾ, ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ, ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ, ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਜਾਇਜ਼ ਸੰਬੰਧ ਬਣਾਉਣ ਸੰਬੰਧੀ, ਫਿਰ ਨਜਾਇਜ਼ ਸੰਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ, ਘਰੇ ਆ ਕੇ ਹਮਲਾ ਕਰਨ ਸੰਬੰਧੀ, ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ 'ਚ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਧਾਰਾਵਾਂ ਬਣਦੀਆਂ ਨੇ, ਉਹ ਧਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਭੈਣਾਂ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ, ਸਰਕਾਰਾਂ ਤੇ ਯਕੀਨ ਨਾ ਕਰਨ। ਫਿਰ ਸਾਡੇ ਤੇ ਜਦੋਂ ਸਾਡਾ ਨਾਂ ਆਉਂਦਾ ਵਿੱਚ, ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ, ਕਰਾਂਗੇ। ਫਿਰ ਅਸੀਂ ਤਾਂ ਤਿੰਨ ਸੌ ਦੋ 'ਚ ਹੀ ਪਵਾਂਗੇ ਹੁਣ, ਫਿਰ ਅਸੀਂ ਤਾਂ ਮਰੇ ਵੇ ਆ, ਖਤਮ ਹੋਏ ਵੇ ਆ। ਵੀ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲ ਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ। ਐਦੂ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ, ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ, ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ, ਉਸ ਗੱਡੀ ਦੇ ਰਾਹ ਦੇ ਸੀ ਸੀ ਟੀ ਵੀ ਕੈਮਰੇ ਚੈੱਕ ਕਰਾਈ ਜਾਣ, ਫੋਰਚੂਨਰ ਉਹੀ ਆਈ ਸੀਗੀ। ਤੇ ਪੁਲਿਸ ਨੂੰ, ਪੁਲਿਸ ਤੋਂ ਕੀ ਲੁਕਿਆ, ਪੁਲਿਸ ਨੂੰ ਸਾਰਾ ਕੁਛ ਹੀ ਪਤਾ ਹੁੰਦਾ। ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ, ਇੱਕ ਬੱਚੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ, ਦੋਨੇ ਹੀ ਪੰਜਾਬ ਦੇ ਵਸਨੀਕ ਨੇ, ਚਾਹੇ ਉੱਧਰ ਹੋ ਜਾਓ ਚਾਹੇ ਉੱਧਰ ਹੋ ਜਾਓ, ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ। ਪੰਜਾਬ 'ਚ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ, ਉਹਨੂੰ ਪਤਾ ਵਾ ਜੋ ਨਕੋਦਰ ਦੇ ਵਿੱਚ ਉਹ ਕਰ ਰਿਹਾ, ਜਿਹੜੀ ਜਿਹੜੀ ਬੱਚੀ ਨਾਲ ਕੀਤਾ, ਉਹਨਾਂ ਦੇ ਵੀ ਸਾਡੇ ਤੱਕ ਸੁਨੇਹੇ ਪਹੁੰਚ ਗਏ ਆ। ਜਾਂ ਇੱਕ ਹੋਰ ਕੁੜੀ ਸੀਗੀ, ਆਪਾਂ ਕਿਉਂ ਕਿਸੇ ਬੱਚੀ ਦਾ ਨਾਂ ਲੈਣਾ, ਉਹਨਾਂ ਦਾ ਵੀ ਸੁਨੇਹਾ ਪਹੁੰਚਿਆ ਤੇ ਢਕਿਆ ਰਵੇ ਤਾਂ ਵਧੀਆ ਗੱਲ ਆ। ਬਾਕੀ ਕੋਈ ਨਾ, ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ਼ ਹੈ ਤੇ ਉਹਨੂੰ ਰੱਖਣਾ ਚਾਹੀਦਾ। ਤੇ ਦੇਖੋ ਅੱਗੇ ਕੀ ਹੁੰਦਾ। ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ, ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਂ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ, ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂਹ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਜਾਂ ਉਹ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫਿੱਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇੱਦਾਂ ਹੁੰਦਾ ਤੇ ਉਹ ਗਾਂਹ ਭਈ ਇੱਦਾਂ ਹੋ ਸਕਦਾ, ਕਾਰਵਾਈ ਹੋ ਸਕਦੀ ਆ। ਜੇ ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਸਲਾਖਾਂ ਪਿੱਛੇ ਨਹੀਂ ਜਾਂਦਾ, ਜਾਂ ਪ੍ਰਭ ਇੰਡੀਆ ਛੱਡ ਜਾਂਦਾ, ਕਿਤੇ ਹੋਰ ਚਲਿਆ ਜਾਂਦਾ, ਤੇ ਇਹ ਅਣਗਹਿਲੀ ਗੌਰਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ। ਦੂਜੀ ਗੱਲ, ਜੇ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੀ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜ਼ਰੂਰ ਇਹ ਲੜਾਈ ਲੜਾਂਗੇ ਤੇ ਬੱਚੀ ਨੂੰ ਅਸੀਂ ਇਸ ਸਨੇ ਆਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਹਾਡਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ, ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਵਾਂਗੇ। ਤੇ ਅਸੀਂ ਨਹੀਂ ਦੇਖਣਾ, ਜ਼ਰੂਰੀ ਨਹੀਂ ਹੈ ਸਰਕਾਰ ਇੱਦਾਂ ਦੋਹਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ 'ਤੇ ਰਾਤੋਂ ਰਾਤ ਪਰਚਾ ਹੋ ਜਾਂਦਾ, ਜਿਹੜੇ ਕਰੋੜਾਂਪਤੀ ਹੁੰਦੇ ਆ ਉਹਨਾਂ ਲਈ ਇੰਨੇ ਦਿਨ ਕਿਉਂ ਪਾਏ ਗਏ ਦੋ ਮਹੀਨਿਆਂ ਦੇ। ਠੀਕ ਆ, ਸਾਡੇ ਲਈ ਸਾਰੇ ਇੱਕੋ ਜਿਹੇ ਆ, ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਹੀ ਮੁੰਡਾ ਹੋਵੇ, ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਵੇਖਣ ਵਾਲੇ ਬੰਦੇ ਆ। ਤੇ ਕੋਈ ਨਾ ਤੁਸੀਂ ਵੇਖੋ, ਅਸੀਂ ਦੇਖਦੇ ਹਾਂ, ਇੱਕ ਦੋ ਦਿਨ ਵੇਖਦੇ ਹਾਂ, ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੁਛ ਨਾ ਕੁਛ ਤਾਂ ਕਰਾਂਗੇ, ਸਾਨੂੰ ਕਰਨਾ ਹੀ ਪੈਣਾ। ਇੱਦਾਂ ਨਹੀਂ ਹੈਗਾ, ਇੱਦਾਂ ਪੰਜਾਬ ਲਈ ਜੇ ਤੁਰੇ ਹਾਂ ਤੇ ਪੰਜਾਬ ਲਈ ਲੜਾਂਗੇ। ਇਹ ਵੀ ਬੱਚੀ ਪੰਜਾਬ ਦੀ ਕੋਈ ਆ, ਤੇ ਇਹ ਬੱਚੀ ਦੇ ਪਰਿਵਾਰ ਨੂੰ ਵੀ ਕਹਿੰਦੇ ਆ ਤੁਸੀਂ ਬੱਚਿਆਂ ਵੱਲ ਧਿਆਨ ਰੱਖਿਆ ਕਰੋ, ਇੱਦਾਂ ਜਾਣਾ ਨਹੀਂ ਚਾਹੀਦਾ ਸੀਗਾ ਜਿੱਦਾਂ ਉਹ ਬੱਚੀ ਗਈ ਆ ਉੱਥੇ। ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਲ ਉਹਨੇ ਵਿਆਹ ਕਰਾਉਣਾ। ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਾਣੇ ਆਪਣੇ ਬੱਚਿਆਂ ਦਾ, ਤੇ ਭੈਣਾਂ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇੱਦਾਂ ਨਾ ਕਰੋ, ਪੰਜਾਬ ਦੀਆਂ ਇੱਜ਼ਤਾਂ ਰੁਲੀ ਜਾਂਦੀਆਂ ਤੇ ਇਹ ਰਿਕਾਰਡ 'ਤੇ ਚੜ੍ਹੀ ਜਾਂਦੀਆਂ। ਆਉਣ ਵਾਲੇ ਸੌ ਸਾਲ ਨੂੰ, ਪੰਜਾਹ ਸਾਲਾਂ ਨੂੰ ਇਹ ਰਿਕਾਰਡ ਸਾਹਮਣੇ ਆਉਣਗੇ ਵੀ ਤੁਹਾਡੇ ਵਾਰਸ ਇੱਦਾਂ ਦੇ ਹੁੰਦੇ ਸੀ, ਤੁਹਾਡੇ ਬੱਚੇ ਇੱਦਾਂ ਦੇ ਹੁੰਦੇ ਸੀ।
ਦੁਨੀਆ 'ਚ ਪਤਾ ਨਹੀਂ ਕਿੰਨੀਆਂ ਕੁੜੀਆਂ ਇਹ ਚੀਜ਼ਾਂ ਭੁਗਤ ਰਹੀਆਂ ਨੇ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਸਭ ਕੁਝ ਹਰ ਇੱਕ ਹਫ਼ਤੇ, ਹਰ ਇੱਕ ਚੌਥੇ ਦਿਨ, ਠੀਕ ਹੈ, ਆ ਕਿਸੇ ਨਾ ਕਿਸੇ ਦੀ ਵਾਇਰਲ ਹੁੰਦੀ ਹੈ। ਤੇ ਇਹ ਜੇ ਉਹ ਕੰਜਰ ਲੋਕਾਂ ਨੂੰ ਉਹ ਹੋਣਾ ਚਾਹੀਦਾ ਹੈ ਕਿ ਚਲੋ ਜਿਹਦੇ ਨਾਲ ਆਪਾਂ ਕੋਈ ਰਿਸ਼ਤਾ ਸੀ ਨਾ ਸੀ ਜਾਂ ਕੁਛ ਵੀ ਹੈ, ਇਹ ਜਿਹੀ ਗੰਦੀ ਚੀਜ਼, ਗੰਦੀ ਹਰਕਤ ਨਾ ਕਰਨ। ਤੇ ਉਹਦੇ ਮੁੰਡਿਆਂ ਦੇ ਮਾਂ ਬਾਪਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਉਹਨਾਂ ਦੀ ਵੀ ਕੁੜੀਆਂ ਹੋਣਗੀਆਂ। ਇਹ ਤਾਂ ਚੱਕਰ ਵੀ ਹੋਇਆ, ਇਹ ਤਾਂ ਚੱਲਦਾ ਰਹਿਣਾ, ਠੀਕ ਹੈ। ਕੱਲ੍ਹ ਨੂੰ ਉਹਨਾਂ ਦੀ ਵੀ ਕੁੜੀਆਂ ਨੇ, ਕੀ ਪਤਾ ਕੋਈ ਉਹ ਮੁੰਡੇ ਤੋਂ ਜਿਹਨੇ ਵਾਇਰਲ ਕੀਤੀਆਂ ਨੇ, ਠੀਕ ਹੈ, ਉਹ ਮੁੰਡੇ ਤੋਂ ਵੀ ਕੋਈ ਚੜ੍ਹਦਾ ਉਹ ਤੋਂ ਮਿਲ ਜੇ, ਉਹਨਾਂ ਦੀ ਕੁੜੀਆਂ ਨੂੰ ਮਿਲ ਜੇ, ਠੀਕ ਹੈ, ਫਿਰ ਉਹ ਕੀ ਕਰਨਗੇ? ਠੀਕ ਹੈ, ਜਦੋਂ ਆਪਦੇ ਘਰ ਕੱਚ ਦੇ ਹੋਣ ਨਾ ਤਾਂ ਦੂਜਿਆਂ ਦੇ ਕਦੇ ਡਲਾ ਨਹੀਂ ਮਾਰੀਦਾ ਹੁੰਦਾ, ਠੀਕ ਹੈ। ਤੇ ਹਰ ਇੱਕ ਕਾਂਡ ਕਰਕੇ ਬਾਬਾ ਜੀ ਦੇ ਉਹ ਨਾ ਕਰਿਆ ਕਰੋ, ਇਹ ਸਮਾਜ ਨੂੰ ਖੁਦ ਸਮਝਣਾ ਪੈਣਾ ਹੈ, ਆਪਣੀ ਧੀਆਂ ਭੈਣਾਂ ਸਭ ਨੂੰ, ਹਰ ਇੱਕ ਨੂੰ, ਠੀਕ ਹੈ। ਹੁਣ ਆਹ ਕੁੜੀ ਨੂੰ ਸੋਸ਼ਲ ਮੀਡੀਆ ਦੀ ਚੰਗੀ ਤਰ੍ਹਾਂ ਨਾਲ ਨੌਲੇਜ ਸੀਗੀ, ਚੈਨਲ ਵੀ ਸੀਗਾ ਇਹਦਾ, ਸਭ ਕੁਝ ਸੀਗਾ, ਵੀਡੀਓ ਬਣਾਉਂਦੀ ਸੀ, ਠੀਕ ਹੈ। ਤੇ ਇਹਨਾਂ ਨੂੰ ਇਹਨੂੰ ਕੀ ਲੋੜ ਸੀ ਇਹ ਜਿਹਾ ਆਪਦਾ ਕੰਮ ਕਰਦੀ, ਵਧੀਆ ਸਭ ਕੁਝ ਸੀਗਾ। ਹੁਣ ਸਭ ਕੁਝ ਮਿੱਟੀ ਹੋ ਗਿਆ ਨਾ। ਉਹ ਪਿਓ ਨੂੰ ਪੁੱਛ ਕੇ ਜਾ ਕੇ ਦੇਖੋ ਕਿ ਜੀਹਤੇ ਕੀ ਬੀਤ ਰਹੀ ਹੋਊਗੀ। ਉਹਦੇ ਲਈ ਆ ਦੁਨੀਆ ਰੰਗ ਬਿਰੰਗ ਸਭ ਬੇਰੰਗ ਹੋ ਚੁੱਕੇ ਆ। ਕੱਲ੍ਹ ਨੂੰ ਉਹ ਕੁੜੀ ਜੇ ਕਿਸੇ ਦੀ ਨਿਗਾਹ 'ਚ ਆ ਗਈ ਨਾ, ਉਹਨੇ ਉਹੀ ਮਾਈਂਡ ਦੇ ਵਿੱਚ ਉਹ ਚੱਲਣ, ਉਹਦੀ ਵੀਡੀਓ ਚੱਲਣ ਲੱਗ ਪੈਣੀ ਹੈ, ਠੀਕ ਹੈ। ਇਹ ਚੀਜ਼ ਚਲੋ ਜਿੰਨਾ ਤੋਂ ਹੋ ਗਈ ਗਲਤੀ ਉਹਦਾ ਤਾਂ ਕੋਈ ਹੱਲ ਨਹੀਂ ਹੈ, ਮਗਰ ਜਿਹੜੀਆਂ ਕੁੜੀਆਂ ਹੁਣ ਵੀ ਦੇਖ ਰਹੀਆਂ, ਆਪਾਂ ਇਹ ਨਹੀਂ ਕਹਿੰਦੇ ਫੋਨ ਨਾ ਦਿਓ, ਫੋਨ ਦਿਓ, ਫੋਨ ਰੱਖਣ ਨੂੰ ਵਧੀਆ ਚੀਜ਼ ਹੈ ਫੋਨ ਇੱਕ, ਮਗਰ ਉਹਨਾਂ ਨੂੰ ਐਜੂਕੇਟ ਕਰੋ ਕਿ ਇਹ ਕਿਸ ਹੱਦ ਤੱਕ ਇਹ ਹਾਨੀਕਾਰਕ ਹੈ ਤੇ ਕਿਸ ਹੱਦ ਤੱਕ ਇਹ ਫਾਇਦਾ ਦੇ ਸਕਦਾ ਹੈ, ਇਹ ਲਾਜ਼ਮੀ ਦੱਸੋ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਇੰਟਰਨੈਟ ਹੈ, ਕਿਤੇ ਵੀ ਆਪਾਂ ਕਿਸੇ ਨੂੰ ਲੁਕੋ ਕੇ ਨਹੀਂ ਰੱਖ ਸਕਦੇ, ਆਪਣੇ ਬੱਚੇ ਬਾਹਰ ਵੀ ਜਾਣਗੇ ਸਭ ਕੁਛ, ਉਹਨਾਂ ਨੂੰ ਸੰਸਕਾਰ ਹੀ ਇਹੀ ਦਿਓ, ਠੀਕ ਹੈ, ਕਿ ਹਾਂ ਉਹਨਾਂ ਨੂੰ ਇੰਨੀ ਵੀ ਆਜ਼ਾਦੀ ਨਾ ਦਿਓ ਕਿ ਉਹ ਸਭ ਕੁਛ ਆਪਦੇ ਫੈਸਲੇ ਬਸ ਆਪ ਹੀ ਲੈਣ ਲੱਗ ਜਾਣ ਕਿ ਹਾਂ ਵੀ ਮੇਰੇ ਪਿਓ ਮਾਂ ਪਿਓ ਮੰਨ ਜਾਣਗੇ। ਇਹੋ ਜਿਹਾ ਕੋਈ ਫਾਇਦਾ ਨਹੀਂ ਹੁੰਦਾ। ਤੇ ਬਾਹਲੀ ਲੰਮੀ ਵੀਡੀਓ ਬਣ ਜਾਣੀ ਹੈ, ਗੱਲਾਂ ਤਾਂ ਇੰਨੀਆਂ ਹੈ ਕਿ ਗੱਲਾਂ ਕਦੇ ਨਹੀਂ ਮੁੱਕਣੀਆਂ। ਮੈਂ ਤਾਂ ਮੇਨ ਗੱਲ ਐ ਕਹਿ ਰਿਹਾ, ਇਹੋ ਜਿਹੇ ਕਾਂਡ ਨਾ ਕਦੇ ਬੰਦ ਹੋਏ ਹੈ, ਠੀਕ ਹੈ, ਨਾ ਹੀ ਹੋਣੇ ਹੈ, ਜਿੰਨਾ ਟਾਈਮ ਆਪਣਾ ਬੰਦਾ ਆਪ ਨਹੀਂ ਸੁਧਾਰਦਾ। ਤੇ ਬੰਦਾ ਕੰਮ ਮੂਹਰੇ ਆ ਕੇ ਉਹ ਹੋ ਜਾਂਦਾ, ਠੀਕ ਹੈ ਨਾ, ਕੰਮ ਹੈ ਹੀ ਇਹੋ ਜਿਹੀ ਚੀਜ਼, ਮਗਰ ਬੰਦੇ ਨੂੰ ਕਿਸੇ ਦੀ ਜ਼ਿੰਦਗੀ ਦਾ ਖਿਲਵਾੜ ਕਰਨ ਦਾ ਕੋਈ ਹੱਕ ਨਹੀਂ, ਕਿਸੇ ਨੂੰ ਵੀ ਨਹੀਂ ਗਾ, ਠੀਕ ਹੈ ਨਾ। ਮਗਰ ਹਰ ਇੱਕ ਚੀਜ਼ ਅੰਮ੍ਰਿਤਪਾਲ ਬਾਬਾ ਜੀ ਨੇ ਇੱਕ ਚੀਜ਼ ਦੀ ਸਫਾਈ ਕਰਕੇ ਹਲੇ ਤੱਕ ਉਹ ਹੱਲ ਨਹੀਂ ਹੋਇਆ, ਨਵੇਂ ਤੋਂ ਨਵਾਂ ਕਾਂਡ ਤਿਆਰ। ਇਹ ਨਾ ਸੋਚੋ ਕੋਈ ਵੀ ਕਾਂਡ ਕਰਕੇ ਅੰਮ੍ਰਿਤਪਾਲ ਬਾਬਾ ਜੀ ਨੂੰ ਕਿ ਹਾਂ ਵੀ ਉਹਨਾਂ ਨੂੰ ਗੁਹਾਰ ਲਾ ਦਾਂਗੇ, ਠੀਕ ਹੈ, ਉਹਦਾ ਕੀ ਫਾਇਦਾ, ਉਹਨਾਂ ਨੂੰ ਵੀ ਜੀ ਲੈਣ ਦਿਓ, ਮਗਰ ਕੁਛ ਜ਼ਿੰਮੇਵਾਰੀਆਂ ਖੁਦ ਦੀਆਂ ਹੁੰਦੀਆਂ, ਉਹ ਸਮਝੋ। ਜਦ ਤੱਕ ਉਹ ਨਹੀਂ ਸਮਝਦੇ ਨਾ, ਇਹ ਜਿਹਾ ਕੁਛ ਹੁੰਦਾ ਹੀ ਰਹਿਣਾ ਹੈ। ਰੋਜ਼ ਕਿਸੇ ਨੂੰ ਕਿਸੇ ਨੂੰ ਜਲੀਲ ਹੋਣਾ ਪਊਗਾ, ਠੀਕ ਹੈ, ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਊ, ਉਹ ਤਾਂ ਕਰਨਾ ਹੀ ਪੈਣਾ ਜਦ ਤੱਕ ਐਜੂਕੇਟ ਨਹੀਂ ਹੁੰਦੇ, ਠੀਕ ਹੈ, ਠੀਕ ਹੈ, ਓਕੇ ਬਾਏ, ਧੰਨਵਾਦ। ਹੈ ਕਿ ਖੁਦ ਐਜੂਕੇਟ ਹੋ ਜਾਓ।